ਕੀ ਕਿਹੜੇ ਖਜ਼ਾਨੇ ਖਾਲੀ ਹੋ ਗਏ ਸੀ ਵੀ ਹਰਿਆਣੇ ਤੋਂ 1.5 ਕਰੋੜ ਦਾ ਚੈੱਕ ਲੈ ਲਿਆ ਜੀ? 1.5 ਕਰੋੜ 'ਚ ਹੀ ਚੱਕਤਾ ਕੰਮ ਦਾ। ਮੈਨੂੰ ਸਮਝ ਨਹੀਂ ਆਉਂਦੀ ਕਿਹੜਾ ਇਹਨਾਂ ਨੇ ਖੇਤੀ ਕਰਨੀ ਹੈ ਜੀ ਜਿਹੜੀ 8 ਦਿਨ ਪਾਣੀ ਚਾਹੀਦਾ ਬਸ ਸਾਨੂੰ 85। ਜਦੋਂ ਹੜ੍ਹ ਆਉਂਦੇ ਨੇ, ਅਸੀਂ ਪੁੱਛਿਆ ਹਰਿਆਣੇ ਨੂੰ ਕਿ ਦੇ ਦਈਏ ਪਾਣੀ ਤੁਹਾਨੂੰ? ਕਹਿੰਦੇ ਨਾ ਜੀ, ਸਾਡੇ 6000 ਨਾਲ ਸਰਦਾ ਹੈ। ਮੈਂ ਕ੍ਰਿਸ਼ਨ ਕੁਮਾਰ ਜੀ ਨੂੰ ਕਿਹਾ, ਮੈਂ ਕਿਹਾ ਚੀਫ ਸੈਕਟਰੀ ਤੋਂ ਲਿਖ ਕੇ ਲੈ, ਲਿਖ ਕੇ ਲੈ ਲਿਆ ਜੀ। ਰਾਜਸਥਾਨ ਨੂੰ ਪੁੱਛਿਆ, ਕਿਉਂ ਚਾਹੀਦਾ ਹੈ? ਕਹਿੰਦੇ ਨਾ ਜੀ, ਸਾਡਾ ਤਾਂ ਸਰਦਾ ਹੈ। ਮੈਂ ਲਿਖ ਕੇ ਲੈ, ਲਿਖ ਕੇ ਦਿੱਤਾ ਜੀ ਦੋਨਾਂ ਨੇ। ਡੁੱਬਣ ਨੂੰ ਅਸੀਂ ਫਿਰ, ਡੁੱਬਣ ਵਾਸਤੇ ਅਸੀਂ ਰੱਖੇ ਹੋਏ ਹਾਂ, ਮਰਨ ਵਾਸਤੇ ਅਸੀਂ ਰੱਖੇ ਹੋਏ ਹਾਂ। ਜਦੋਂ ਆਉਂਦਾ ਪਾਣੀ ਦਾ ਟਾਈਮ, ਜਦੋਂ ਅਸੀਂ ਵੀ ਵਰਤਣਾ ਹੁੰਦਾ, ਉਦੋਂ ਉੱਥੇ ਦੋਧੀਆਂ ਵਾਂਗੂ ਐਂ ਮੀਟਰ ਲਾ ਕੇ ਬਹਿ ਜਾਂਦੇ ਭਾਖੜਾ ਤੇ ਵੀ ਕਿੰਨੇ ਕਿਊਸਕ ਆ ਰਿਹਾ, ਕਿੰਨੇ ਕੁ ਨਹੀਂ ਆ ਰਿਹਾ। ਮਤਲਬ ਇਹ ਸਾਨੂੰ ਛੱਡ ਕੇ ਗਏ ਨੇ, ਸਾਡੇ ਪੁਰਖੇ ਹੀ ਨੇ ਇਹ, ਇਹੀ ਛੱਡ ਕੇ ਗਏ ਨੇ ਨਾ। ਆਹ ਸਭ ਦੁਨੀਆ ਭਰ ਦੀਆਂ ਲਾਹਨਤਾਂ ਸਾਨੂੰ ਛੱਡ ਕੇ, ਸਾਡੇ ਗਲ ਪਾ ਕੇ ਬਾਅਦ ਕਹਿੰਦੇ ਕਰ ਬਈ ਠੀਕ ਭਗਵੰਤ ਮਾਨ, ਬਹੁਤ ਟਾਈਮ ਹੋ ਗਿਆ ਹੁਣ ਤੁਹਾਨੂੰ। ਕਰ ਸਾਨੂੰ ਕੀ ਲੋੜ ਸੀ ਇੱਥੇ ਪੰਗੇ ਲੈਣ ਦੀ ਜੀ, ਜੇ ਇਹ ਚੱਜ ਦੇ ਨਿਕਲ ਆਉਂਦੇ? ਇਹ ਇਹਨਾਂ ਦੀਆਂ ਕਰਤੂਤਾਂ ਕਰਕੇ ਆਏ ਹਾਂ ਅਸੀਂ। ਤੇ ਬਾਰਡਰਾਂ ਤੇ ਅਸੀਂ ਖੜੇ ਹਾਂ ਜੀ, ਉਧਰੋਂ ਉਧਰ ਟੈਨਸ਼ਨ ਪਈ ਪਈ ਹੈ, ਇਹ ਨਵਾਂ ਪੰਗਾ ਪਾਈ ਜਾਂਦੇ ਆ। ਧੱਕਾ ਤਾਂ ਨਹੀਂ ਪੰਜਾਬੀ ਸਹਿੰਦੇ ਜੀ, ਪਿਆਰ ਨਾਲ ਸਾਤੋਂ ਜਾਨ ਲੈ ਲਓ ਚਾਹੇ। ਹੁਣ ਅਸੀਂ ਬੂੰਦ ਬੂੰਦ ਦਾ ਹਿਸਾਬ ਰੱਖਣ ਲੱਗ ਗਏ, ਹੁਣ ਇੱਕ ਇੱਕ ਕਿਊਸਕ ਦਾ ਹਿਸਾਬ ਰੱਖਦੇ ਹਾਂ। ਹੁਣ ਨਹੀਂ ਅਸੀਂ ਪਾਣੀ ਵੱਧ ਦਿੰਦੇ ਕਿਸੇ ਨੂੰ। 20 ਤਰੀਕ ਨੂੰ ਉਹਨੂੰ ਵੈਸੇ ਹੀ ਮਿਲ ਜਾਣਾ ਸੀ। ਧੰਨਵਾਦ ਕਰਨ ਦੀ ਬਜਾਏ ਸਗੋਂ ਉਲਟਾ ਬਾਂਹ ਮਰੋੜਨ ਲੱਗ ਗਏ। ਐਂ ਤਾਂ ਨਹੀਂ ਫਿਰ ਹੁੰਦਾ ਜੀ ਕੰਮ। ਪੰਜਾਬੀ ਜਿਹੜੀ ਗੱਲ ਤੇ ਅੜ ਗਏ ਤਾਂ ਅੜ ਗਏ, ਫਿਰ ਜਿੱਥੇ ਖੜ ਗਏ ਤਾਂ ਖੜ ਗਏ। ਫਿਰ ਪਹਿਲਾਂ ਕੁਰਸੀ ਨੂੰ ਖੇਡ ਹੀ ਸਮਝਦੇ ਸੀ, ਕੋਈ ਗੱਲ ਨਹੀਂ, ਆ ਜਾਣਗੀਆਂ, ਇੰਨੇ ਕੁ ਹਰਾ ਲਓ, ਇੰਨੇ ਕੁ ਜਿਤਾ ਲਓ, ਇੰਨੇ ਕੁ ਬਹੁਤ ਨੇ, ਉਸ ਚੱਕਰ 'ਚ ਹੀ ਮਾਰੇ ਗਏ। ਖੇਡਾਂ ਖੇਡਣ ਲੱਗ ਗਏ ਲੋਕਾਂ ਨਾਲ, ਐ ਗੀਟੀਆਂ ਵਾਂਗੂ ਐ ਫਿੱਟ ਕਰਨ ਲੱਗ ਗਏ ਗੋਟੀਆਂ। BBMB, ਇਹ ਜਿਹੜਾ ਚਿੱਟਾ ਹਾਥੀ ਹੈ, ਇਹਦਾ ਸਖਤ ਵਿਰੋਧ ਕਰਦੇ ਹਾਂ ਔਰ ਇਹਦਾ ਪੁਨਰਗਠਨ ਹੋਣਾ ਚਾਹੀਦਾ ਹੈ। ਇਹਦਾ ਜਿਹੜਾ ਸੰਵਿਧਾਨ ਹੈ, ਦੁਬਾਰੇ ਲਿਖਣਾ ਚਾਹੀਦਾ ਹੈ। ਕੁੱਖਾਂ ਚੋਂ ਧੀਆਂ ਤੇ ਧਰਤੀ ਚੋਂ ਪਾਣੀ, ਜੇ ਦੋਵੇਂ ਮੁੱਕ ਗਏ ਤਾਂ ਖਤਮ ਕਹਾਣੀ। ਆਮ ਸਕੂਲਾਂ 'ਚ ਲਿਖਿਆ ਹੁੰਦਾ ਜੀ ਇਹ ਕੰਧਾਂ ਤੇ। ਤੇ ਸਾਡਾ ਤਾਂ ਮੁਕਾਈ ਬੈਠੇ ਆ ਤਾਂ ਧਰਤੀ ਚੋਂ ਪਾਣੀ। ਹੁਣ ਤਾਂ ਥੱਲੇ ਜਾਣ ਦੀ ਹੋਰ ਕੋਈ ਗੁੰਜਾਇਸ਼ ਹੀ ਨਹੀਂ ਰਹੀ। ਸਾਨੂੰ ਤਾਂ ਆਪਣਾ ਨਹਿਰੀ ਸਿਸਟਮ ਹੀ ਠੀਕ ਕਰਨਾ ਪਊਗਾ। ਉਹ ਕਰਾਂਗੇ, ਕਰੀ ਵੀ ਜਾਂਦੇ ਹਾਂ। ਨਾਲ ਆ ਮੇਰੇ ਕੋਲ ਡਾਟਾ ਪਿਆ ਕਿ 60-40 ਦਾ, 66 ਦੀਆਂ ਜਿਹੜੀਆਂ ਸੰਪਤੀਆਂ ਸੀ, ਉਹਦੀ ਵੰਡ ਪੰਜਾਬ ਤੇ ਹਰਿਆਣੇ 'ਚ 60-40 ਅਨੁਪਾਤ 'ਚ ਕੀਤੀ ਗਈ ਸੀ। ਪਰ ਤਤਕਾਲੀ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਨੇ 24/3/76 ਨੋਟੀਫਿਕੇਸ਼ਨ ਰਾਹੀਂ ਰਾਵੀ ਬਿਆਸ ਦੇ ਪਾਣੀਆਂ ਦੀ ਧੱਕੇ ਨਾਲ ਪੰਜਾਬ ਤੇ ਹਰਿਆਣਾ ਵਿਚਕਾਰ 50-50 ਦੇ, 50-50 ਦੇ ਹਿਸਾਬ ਨਾਲ ਵੰਡ ਕਰਤੀ, ਜੋ ਪੰਜਾਬ ਦੇ ਹਿੱਤਾਂ ਦੇ ਵਿਰੁੱਧ ਸੀ। ਉੱਥੋਂ ਚੱਲਿਆ ਕੰਮ ਜੀ ਇਹ।
ਕਾਂਗਰਸੀ ਮੁੱਖ ਮੰਤਰੀ ਹੋਣ ਦੇ ਕਾਰਨ ਪੰਜਾਬ ਦੇ ਹਿੱਤਾਂ ਨੂੰ ਕੋਈ ਤਵੱਜੋ ਨਹੀਂ ਦਿੱਤੀ ਉਹਨਾਂ ਨੇ, ਜਿਨ੍ਹਾਂ ਦਾ ਨਾਂ ਲੈਂਦੇ ਸੀ ਚੀਮਾ ਸਾਹਿਬ। ਸੋ ਇਹ ਆ ਸਾਰਾ ਕੁਝ ਪਿਆ ਆ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦਾ 77 ਚ ਐਡੀ ਕਿਹੜੇ ਖਜ਼ਾਨੇ ਖਾਲੀ ਹੋ ਗਏ ਸੀ ਵੀ ਇਹ ਸਾਰਿਆਂ ਨੇ ਤੋਂ 1.5 ਕਰੋੜ ਦਾ ਚੈੱਕ ਲੈ ਲਿਆ ਜੀ। 1.5 ਕਰੋੜ ਚ ਹੀ ਚੱਕਤਾ ਕੰਮ। 1 ਫੁੱਟ ਬਾਲਾਸਰ ਵਾਲੀ ਨਹਿਰ ਲੈਣ ਵਾਸਤੇ 1 ਫੁੱਟ ਪਹਾੜ ਤਾਂ ਚੱਕਤੀ, ਚਲੋ ਐਂ ਚੱਲੀ ਗਿਆ ਕੰਮ, ਕੋਈ ਪੁੱਛਦਾ ਹੀ ਨਹੀਂ ਸੀਗਾ ਜੀ। ਹੁਣ ਅਸੀਂ ਬੂੰਦ ਬੂੰਦ ਦਾ ਹਿਸਾਬ ਰੱਖਣ ਲੱਗ ਗਏ। ਹੁਣ ਇੱਕ ਇੱਕ ਕਿਊਸਿਕ ਦਾ ਹਿਸਾਬ ਰੱਖਦੇ ਹਾਂ। ਹੁਣ ਨਹੀਂ ਅਸੀਂ ਪਾਣੀ ਵੱਧ ਦਿੰਦੇ ਕਿਸੇ ਨੂੰ। ਹਾਂ, ਜਿੰਨਾ ਹੱਕ ਬਣਦਾ 20 ਮਈ ਦੀ ਰਾਤ ਨੂੰ 12 ਵਜੇ ਛੱਡ ਦਾਂਗੇ, 15 ਦਿਨ ਰਹਿ ਗਏ। ਐਡਾ ਮੈਨੂੰ ਸਮਝ ਨਹੀਂ ਆਉਂਦੀ ਕਿਹੜਾ ਇਹਨਾਂ ਨੇ ਖੇਤੀ ਕਰਨੀ ਹੈ ਇਹੋ ਜਿਹੀ ਵੀ ਜਿਹੜੀ 8 ਦਿਨ ਪਾਣੀ ਚਾਹੀਦਾ ਬਸ ਸਾਨੂੰ 8500, 15 ਦਿਨਾਂ ਬਾਅਦ। ਅੱਛਾ, ਅਸੀਂ ਫਿਰ ਕੀ ਕੀਤਾ? ਉਹ ਫਿਰ ਉਹ ਰੌਲਾ ਪਾਉਂਦੇ ਨੇ, ਦਿੱਲੀ ਤੁਹਾਡਾ ਧੂੰਆਂ ਪਹੁੰਚਦਾ ਜੀ। ਅਸੀਂ ਕਿਹਾ ਚੱਲ ਇੱਕ ਤਜਰਬਾ ਕਰ ਲੈਂਦੇ ਹਾਂ, 15 ਜੂਨ ਦੀ ਬਜਾਏ 1 ਜੂਨ ਤੋਂ ਝੋਨਾ ਸ਼ੁਰੂ ਕਰ ਦਿੰਦੇ ਹਾਂ। ਐਤਕੀ ਝੋਨਾ ਅਸੀਂ 1 ਜੂਨ ਤੋਂ ਕਰਾਂਗੇ ਤਾਂ ਕਿ ਸਤੰਬਰ ਚ ਆ ਜੇ, ਉਸ ਵੇਲੇ ਵੈਸਟਰਨ ਹਵਾਵਾਂ ਚੱਲਦੀਆਂ ਹੁੰਦੀਆਂ ਨੇ, ਮੋਇਸਚਰ ਘੱਟ ਹੁੰਦਾ, ਸ਼ਾਇਦ ਧੂੰਆਂ ਜੰਮੇ ਨਾ। ਅਸੀਂ ਐਂ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵਾਤਾਵਰਨ ਨੂੰ। ਤੇ ਪਾਣੀ ਸਾਨੂੰ ਤਾਂ ਫਿਰ 20 ਮਈ ਨੂੰ ਚਾਹੀਦਾ ਹੋਊਗਾ ਜੀ। ਫਿਰ ਨਹਿਰਾਂ ਤਾਂ ਉੱਥੇ ਪਹੁੰਚੂਗਾ ਨਾ, ਟੇਲਾਂ ਤੱਕ, ਜਿਹੜੇ ਬੈਠੇ ਗਿੱਦੜਬਾਹੇ ਵਾਲੇ, ਫਾਜ਼ਿਲਕਾ ਵਾਲੇ, ਉੱਥੇ ਤੱਕ ਫੇਰ ਪਹੁੰਚੂਗਾ ਨਾ ਪਾਣੀ। 20 ਨੂੰ ਛੱਡਾਂਗੇ ਜੀ, ਤੇ ਸਾਨੂੰ ਤਾਂ ਪਾਣੀ ਹੁਣ ਚਾਹੀਦਾ ਜੀ। ਕਹਿੰਦੇ तो आपने क्या करना है, आपको कोई जरूरत नहीं है, दे दीजिए। ਐਂ ਕਿਵੇਂ ਦੇ ਦੀਜੀਏ? ਸੋ ਇਹ ਬਹੁਤ ਜ਼ਿਆਦਾ ਧੱਕਾ ਹੈ। ਸਭ ਤੋਂ ਪਹਿਲਾਂ ਤਾਂ ਜੀ BBMB, ਇਹ ਜਿਹੜਾ ਚਿੱਟਾ ਹਾਥੀ ਹੈ, ਇਹਦਾ ਸਖਤ ਵਿਰੋਧ ਕਰਦੇ ਹਾਂ ਔਰ ਇਹਦਾ ਪੁਨਰਗਠਨ ਹੋਣਾ ਚਾਹੀਦਾ ਹੈ। ਇਹਦਾ ਜਿਹੜਾ ਸੰਵਿਧਾਨ ਹੈ ਦੁਬਾਰੇ ਲਿਖਣਾ ਚਾਹੀਦਾ ਹੈ ਤੇ ਉਦੋਂ ਉਸ ਵੇਲੇ ਦਾ ਜਿਹੜਾ ਲਿਖਿਆ ਹੋਇਆ ਨਹੀਂ ਚੱਲੂਗਾ ਹੁਣ। ਦੂਜੇ ਨੰਬਰ ਤੇ ਡੈਮ ਸੇਫਟੀ ਐਕਟ ਹੈ। ਡੈਮ ਸੇਫਟੀ ਐਕਟ ਕਹਿੰਦੇ ਜੀ ਭਗਵੰਤ ਮਾਨ ਉਦੋਂ MP ਸੀ, ਮੈਂ ਤਾਂ ਉੱਥੇ ਫਿਰ ਹੈਗਾ ਸੀ, ਮੈਂ ਵਿਰੋਧ ਕੀਤਾ ਸੀ। ਸਰਕਾਰ ਕਿਹਦੀ ਸੀ ਇੱਥੇ ਫਿਰ 21 ਚ? ਇੱਥੇ ਕਿਉਂ ਨਹੀਂ ਲਿਆਂਦਾ ਫਿਰ ਉਹਨਾਂ ਨੇ ਡੈਮ ਸੇਫਟੀ ਐਕਟ ਦੇ ਵਿਰੁੱਧ? ਅਸੀਂ ਤਾਂ ਅੱਜ ਲਿਆਂਦਾ ਰੈਜ਼ੋਲੂਸ਼ਨ ਕਿ ਅਸੀਂ ਇਹਨੂੰ ਸਵੀਕਾਰ ਨਹੀਂ ਕਰਦੇ, ਅਸੀਂ ਆਪਣੇ ਡੈਮਾਂ ਦੀ ਸੇਫਟੀ ਆਪਦੀ ਆਪ ਕਰਨ ਜਾਣਦੇ ਹਾਂ। ਹੁਣ ਵੀ ਤਾਂ ਡੈਮ ਤੇ ਸੇਫਟੀ ਸਾਡੀ ਹੋਈ ਹੈ, ਪਹਿਲਾਂ ਕੌਣ ਸੀ ਉੱਥੇ? ਡੈਮ ਸੇਫਟੀ ਐਕਟ, ਸਾਰੇ ਡੈਮ ਲੈ ਲਓ, ਐਜੂਕੇਸ਼ਨ ਖੋਹ ਲਓ, ਬਿਜਲੀ ਤੇ ਡਾਕਾ ਮਾਰ ਲਓ, ਖੇਤੀ ਖੋਹ ਲਓ ਇਹਨਾਂ ਤੋਂ, ਕੀ ਰਹਿ ਗਿਆ ਸਾਡੇ ਕੋਲੇ ਫਿਰ? ਪੁਰਾਣੀਆਂ ਫਿਲਮਾਂ ਵਾਂਗੂ ਫਿਰ ਮੁਜ਼ਾਹਰੇ ਬਣ ਜਾਇਆ ਕਰਾਂਗੇ, ਬੀਜਿਆ ਕਰਾਂਗੇ, ਜੇ ਵੱਢਣ ਦੇਤੀ ਮਾਲਕ ਨੇ, ਵੱਢਣ ਦੇਤੀ ਤਾਂ ਜਿੰਨੀ ਘਰੇ ਆ ਗਈ ਬਸ ਧੰਨਵਾਦ, ਵਾਹਿਗੁਰੂ ਦਾ ਸ਼ੁਕਰ ਕਰੋ ਬਸ। ਸੋ ਇਹ ਹਾਲਾਤਾਂ 'ਚ ਅਸੀਂ ਪੰਜਾਬ ਨੂੰ ਪਹੁੰਚਣ ਨਹੀਂ ਦਿੰਦੇ, ਭਾਵੇਂ ਜੋ ਮਰਜ਼ੀ ਪੁਰਾਣਿਆਂ ਨੇ ਕਰਤਾ। ਮੈਂ ਬੜਾ ਜ਼ਿਆਦਾ ਹਿਸਟਰੀ 'ਚ ਜਾਣਾ ਨਹੀਂ, ਪਰ ਮੈਂ ਫਿਊਚਰ ਦੀ ਗੱਲ ਕਰਦਾ ਕਿ ਪੰਜਾਬ ਦੀ ਇੱਕ ਬੂੰਦ ਵੀ ਪਾਣੀ ਦੀ ਜਿਹੜੀ ਹੈ ਨਾ ਤਾਂ ਵੇਸਟ ਹੋਣ ਦੇਵਾਂਗੇ। ਮੇਰੇ ਕੋਲ ਇਹ ਡਾਟਾ ਪਿਆ ਜੀ, ਇਹ ਐਵੇਂ ਕਹੀ ਜਾਂਦੇ ਰਹਿੰਦੇ ਆ ਪਾਕਿਸਤਾਨ ਨੂੰ ਦੇਤਾ ਜੀ, ਪਾਕਿਸਤਾਨ ਨੂੰ ਦੇਤਾ ਜੀ। ਪਾਕਿਸਤਾਨ ਨੂੰ ਜਿਹੜਾ ਮੇਰੇ ਕੋਲ ਡਾਟਾ ਨਾ, ਉਹਦੇ 'ਚ ਪਾਕਿਸਤਾਨ ਨੂੰ ਨਿਲ ਹੈ ਜੀ, ਨਿਲ। ਮਤਲਬ ਆਹ ਪਿਆ ਜੀ, ਆਹ ਲੈ ਲਓ, ਨਿਲ, ਜ਼ੀਰੋ।
ਜ਼ੀਰੋ। ਜਦੋਂ ਹੜ੍ਹ ਆਉਂਦੇ ਨੇ, ਅਸੀਂ ਪੁੱਛਿਆ ਹਰਿਆਣੇ ਨੂੰ ਕਿ ਦੇ ਦਈਏ ਪਾਣੀ ਤੁਹਾਨੂੰ? ਕਹਿੰਦੇ ਨਾ ਜੀ, ਸਾਡੇ 6000 ਨਾਲ ਸਰਦਾ ਹੈ। ਮੈਂ ਕ੍ਰਿਸ਼ਨ ਕੁਮਾਰ ਜੀ ਨੂੰ ਕਿਹਾ, ਮੈਂ ਕਿਹਾ ਚੀਫ ਸੈਕਟਰੀ ਤੋਂ ਲਿਖ ਕੇ ਲੈ, ਲਿਖ ਕੇ ਲੈ ਲਿਆ ਜੀ। ਰਾਜਸਥਾਨ ਨੂੰ ਪੁੱਛਿਆ, ਕਿਉਂ ਚਾਹੀਦਾ ਹੈ? ਕਹਿੰਦੇ ਨਾ ਜੀ, ਸਾਡਾ ਤਾਂ ਸਰਦਾ ਹੈ। ਮੈਂ ਲਿਖ ਕੇ ਲੈ, ਲਿਖ ਕੇ ਦਿੱਤਾ ਜੀ ਦੋਨਾਂ ਨੇ। ਡੁੱਬਣ ਨੂੰ ਅਸੀਂ ਫਿਰ, ਡੁੱਬਣ ਵਾਸਤੇ ਅਸੀਂ ਰੱਖੇ ਹੋਏ ਹਾਂ, ਮਰਨ ਵਾਸਤੇ ਅਸੀਂ ਰੱਖੇ ਹੋਏ ਹਾਂ। ਜਦੋਂ ਆਉਂਦਾ ਪਾਣੀ ਦਾ ਟਾਈਮ, ਜਦੋਂ ਅਸੀਂ ਵੀ ਵਰਤਣਾ ਹੁੰਦਾ, ਉਦੋਂ ਉੱਥੇ ਦੋਧੀਆਂ ਵਾਂਗੂ ਐਂ ਮੀਟਰ ਲਾ ਕੇ ਬਹਿ ਜਾਂਦੇ ਭਾਖੜਾ ਤੇ ਵੀ ਕਿੰਨੇ ਕਿਊਸਕ ਆ ਰਿਹਾ, ਕਿੰਨੇ ਕੁ ਨਹੀਂ ਆ ਰਿਹਾ। ਅਸਲ 'ਚ ਪਹਿਲਾਂ ਦੀਆਂ ਆਦਤਾਂ ਪੈ ਗਈਆਂ ਨਾ। ਪਹਿਲਾਂ ਕੋਈ ਪੁੱਛਦਾ ਨਹੀਂ ਸੀ, ਕੋਈ ਵਾਲੀ ਵਾਰਸ ਨਹੀਂ ਸੀ ਪੰਜਾਬ ਦਾ, ਬਹਿ ਜਾਂਦੇ ਸੀ ਕੁਰਸੀ ਤੇ 5 ਸਾਲ ਬਾਅਦ ਉਹ ਜਿਸ ਤਰ੍ਹਾਂ ਮੈਡਮ ਬਲਜੀਤ ਕੌਰ ਜੀ ਨੇ ਕਿਹਾ ਕਿ ਚੋਣ ਨਿਸ਼ਾਨਾਂ 'ਚ ਹੀ ਉਹ ਪਿਆਸੇ ਪਿੰਡਾਂ ਦੇ ਲੋਕ ਬੈਠੇ ਆ। ਅੱਜ ਦੀ ਡੇਟ 'ਚ ਸੋਚ ਸਕਦੇ ਆ, ਦੁਨੀਆ ਚੰਦ ਤੇ ਚੜ੍ਹ ਗਈ, ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਅਮਰੀਕਾ ਵਾਲੇ, ਸਾਥੋਂ ਪਾਣੀ ਨਹੀਂ ਪੂਰਾ ਹੋ ਰਿਹਾ ਪਿੰਡਾਂ ਦਾ, ਹਜੇ ਤੱਕ ਪਿਆਸੇ ਫਿਰਦੇ ਆ ਜੀ। ਮਤਲਬ ਇਹ ਸਾਨੂੰ ਛੱਡ ਕੇ ਗਏ ਨੇ, ਸਾਡੇ ਪੁਰਖ ਹੀ ਨੇ ਇਹ, ਇਹੀ ਛੱਡ ਕੇ ਗਏ ਨੇ ਨਾ। ਆਹ ਸਭ ਦੁਨੀਆ ਭਰ ਦੀਆਂ ਲਾਹਨਤਾਂ ਸਾਨੂੰ ਛੱਡ ਕੇ, ਸਾਡੇ ਗਲ ਪਾ ਕੇ ਬਾਅਦ ਕਹਿੰਦੇ ਕਰ ਬਈ ਠੀਕ ਭਗਵੰਤ ਮਾਨ, ਬਹੁਤ ਟਾਈਮ ਹੋ ਗਿਆ ਹੁਣ ਤੈਨੂੰ, ਠੀਕ ਕਰ ਹੁਣ ਇਹਨੂੰ। 75 ਸਾਲਾਂ ਦੀ, ਮੈਂ ਕਹਿੰਦਾ 3 ਦਿਨ ਬੂਟ ਦੇ ਫੀਤੇ ਦੀ ਗੰਢ ਨਾ ਖੋਲੀਏ, ਚਮਚੇ ਦੀ ਡੰਡੀ ਪਾ ਕੇ ਜਾਂ ਸੂਆ ਪਾ ਕੇ ਜਾਂ ਕੋਈ ਤਿੱਖੀ ਚੀਜ਼ ਪਾ ਕੇ ਖੋਲ੍ਹਣੀ ਪੈਂਦੀ ਹੈ। ਇੱਥੇ 75 ਸਾਲ ਪੁਰਾਣੀ ਗੰਢ ਫੜਾ ਕੇ ਮੈਨੂੰ ਕਹਿੰਦਾ ਤੂੰ ਖੋਲ੍ਹ ਹੁਣ ਤੂੰ ਇਹਨੂੰ। ਖੋਲੂੰਗਾ, ਕੋਈ ਗੱਲ ਨਹੀਂ, ਠਹਿਰ ਜਾਓ। ਲੋਕਾਂ ਨੂੰ ਪਤਾ ਹੈ ਕਿ ਹਾਂ ਖੋਲ੍ਹੀ ਜਾਂਦਾ, ਲੱਗਿਆ ਤਾਂ ਹੋਇਆ, ਆਪਣੇ ਵਰਗਾ ਹੀ ਹੈ। ਔਰ ਮੈਨੂੰ ਪਤਾ ਹੈ ਨੱਕਿਆਂ ਦਾ, ਮੈਨੂੰ ਪਤਾ ਹੈ ਪਾਣੀ ਦੀ ਵੈਲਿਊ ਦਾ, ਮੈਨੂੰ ਪਤਾ ਹੈ ਕਿ ਪਾਣੀ ਜਿਹੜਾ ਹੈ ਉਹਦੀ ਕੀਮਤ ਕੀ ਹੈ। ਕੋਈ ਨੱਕੇ ਤੇ ਗਿਆ ਹੋਵੇ ਤਾਂ ਪਤਾ ਲੱਗੇ ਨਾ, ਨੱਕੇ ਵਾਲੇ ਤਾਂ ਹੈ ਹੀ ਨਹੀਂ। ਫਿਰ ਕਹਿੰਦੇ ਭਗਵੰਤ ਮਾਨ ਨੇ ਕਦੋਂ ਖੇਤੀ ਕੀਤੀ ਹੋਣੀ, ਇਹ ਤਾਂ ਬਹੁਤ ਛੋਟਾ ਹੁੰਦਾ ਸੀ, ਮੁਹੰਮਦ ਸਦੀਕ ਸਾਹਿਬ ਨਾਲ ਲੱਗ ਗਿਆ ਸੀ 150 ਰੁਪਏ ਤੇ। ਵੱਧ ਕਿਹਾ ਸੀ ਇਹਨਾਂ ਨੇ, ਪਰ ਮੈਂ 150 ਕਹਿਣਾ, ਸਦੀਕ ਸਾਹਿਬ ਵੀ ਬੈਠੇ ਅੱਜ। ਕੀ ਗੱਲ ਵੀ ਕਲਾ, ਜੇ ਕੋਈ ਜਵਾਕ ਕਮਾਉਣ ਲੱਗ ਗਿਆ ਤਾਂ ਮਾੜੀ ਗੱਲ ਹੈ? 16-17 ਸਾਲ ਦੀ ਉਮਰ ਜਵਾਕ ਹਿੱਟ ਹੋ ਗਿਆ, ਮਾੜੀ ਗੱਲ ਹੈ? ਤੁਹਾਡੇ ਵਾਲੇ ਜਵਾਕ ਜੇ ਫਿਲਮਾਂ ਬਣਾਈ ਜਾਂਦੇ, ਉਹ ਹਜੇ ਤੱਕ ਨਹੀਂ ਹਿੱਟ ਹੋਏ। ਇਹ ਕੁਦਰਤ ਹੁੰਦੀ ਹੈ, ਕਲਾ ਹੁੰਦੀ, ਕੁਦਰਤ ਦਿੰਦੀ ਹੈ, ਇਹ ਧੱਕੇ ਨਾਲ ਜਾਂ ਪੈਸੇ ਨਾਲ ਨਹੀਂ ਬਣ ਸਕਦੀ ਇਹ। ਐਂ ਕਿਵੇਂ ਬਣਾ ਲਓਗੇ? ਤਾਂ ਫਿਰ ਵੱਡੇ ਵੱਡੇ ਅਮੀਰ ਹੀ ਹੁੰਦੇ ਕਲਾਕਾਰ ਜਿਹੜੇ ਵੱਡੇ ਵੱਡੇ, ਫਿਰ ਇਹ ਕੱਲਾ ਪ੍ਰਮਾਤਮਾ ਦੇਣ ਹੈ, ਗਰੀਬੀ ਅਮੀਰੀ ਨਹੀਂ ਦੇਖਦੀ। ਸੋ ਇਸ ਕਰਕੇ ਹਰ ਗੱਲ ਤੇ ਨੁਕਤਾਚੀਨੀ, ਹਰ ਗੱਲ ਤੇ ਨੁਕਤਾਚੀਨੀ। ਮੈਂ ਕਹਿੰਦਾ ਨੁਕਤਾਚੀਨੀ ਚੋਂ ਨੁਕਤੇ ਅੱਡ ਕਰ ਲਈਏ, ਚੀਨੀ ਬਚ ਜੂ ਥੋੜਾ, ਖੰਡ ਖੁੰਡ ਵਧੀਆ ਆ ਜੂ। ਰਾਣਾ ਗੁਰਜੀਤ ਜੀ ਬੈਠੇ ਆ, ਨੁਕਤਾਚੀਨੀ ਚੋਂ ਚੀਨੀ ਕੱਢ ਲਓ ਜੀ, ਨੁਕਤੇ ਅੱਡ ਕਰ ਲਓ, ਚੀਨੀ ਅੱਡ ਕਰ ਲਓ।
ਦੁਖੀ ਕਰ ਰੱਖਿਆ, ਗੱਲ ਨਹੀਂ ਬਾਤ ਨਹੀਂ। ਸਾਨੂੰ ਕੀ ਲੋੜ ਸੀ ਇਹਨੇ ਇਸ ਫੀਲਡ 'ਚ ਆਉਣ ਦੀ? ਚੀਮਾ ਸਾਹਿਬ ਵਕੀਲ ਸੀ, ਉਹ ਅਮਰੀਕਾ ਛੱਡ ਕੇ ਆਇਆ, ਕੁਲਦੀਪ ਧਾਲੀਵਾਲ ਆ, ਕੋਈ ਆ ਵਕੀਲ ਬੈਠੇ ਆ, ਕੋਈ ਡਾਕਟਰ ਹੈ, ਕੋਈ ਆਪਦਾ ਪੱਤਰਕਾਰ ਬੈਠੇ ਆ, ਬਿਲਾਸਪੁਰ ਸਾਹਿਬ, ਸਾਰੇ ਆਪਦੇ ਆਪਦੇ ਕੰਮ ਕਰੇ। ਸਾਨੂੰ ਕੀ ਲੋੜ ਸੀ ਇੱਥੇ ਪੰਗੇ ਲੈਣ ਦੀ ਜੀ, ਜੇ ਇਹ ਚੱਜ ਦੇ ਨਿਕਲ ਆਉਂਦੇ? ਇਹ ਇਹਨਾਂ ਦੀਆਂ ਕਰਤੂਤਾਂ ਕਰਕੇ ਆਏ ਹਾਂ ਅਸੀਂ। ਹੁਣ ਜੇ ਆ ਗਏ ਫਿਰ ਅਸੀਂ ਨਹੀਂ ਜਾਂਦੇ ਹੁਣ ਛੇਤੀ। ਹੁਣ ਕਹਿੰਦੇ ਛੱਡੋ ਕੁਰਸੀ। ਪਹਿਲਾਂ ਕੁਰਸੀ ਨੂੰ ਖੇਡ ਹੀ ਸਮਝਦੇ ਸੀ, ਕੋਈ ਗੱਲ ਨਹੀਂ ਆ ਜਾਣਗੀਆਂ, ਇੰਨੇ ਕੁ ਹਰਾ ਲਓ, ਇੰਨੇ ਕੁ ਜਿਤਾ ਲਓ, ਇੰਨੇ ਕੁ ਬਹੁਤ ਨੇ। ਉਸ ਚੱਕਰ 'ਚ ਹੀ ਮਾਰੇ ਗਏ। ਖੇਡਾਂ ਖੇਡਣ ਲੱਗ ਗਏ ਲੋਕਾਂ ਨਾਲ, ਐ ਗੀਟੀਆਂ ਵਾਂਗੂ ਐ ਫਿੱਟ ਕਰਨ ਲੱਗ ਗਏ ਗੋਟੀਆਂ। ਐ ਨਹੀਂ ਚੱਲਦਾ ਹੁੰਦਾ ਜੀ, ਸੱਚ ਦੀ ਗੱਲ ਕਰੋ ਲੋਕਾਂ ਦਾ। ਕਿੱਥੇ ਸੂਬਾ ਨੰਬਰ 1 ਸੀ, ਕਿੱਥੇ ਸੂਬਾ ਭੰਗੜਿਆਂ ਗਿੱਧਿਆਂ 'ਚ, ਕਿੱਥੇ ਸੂਬਾ ਕੁਸ਼ਤੀਆਂ 'ਚ, ਦੰਗਲਾਂ 'ਚ ਨੰਬਰ 1, ਕਿੱਥੇ ਸੂਬਾ ਜਰਨੈਲਾਂ ਕਰਨੈਲਾਂ ਵਾਸਤੇ ਮਸ਼ਹੂਰ, ਕਬੱਡੀ ਦੇ ਖਿਡਾਰੀਆਂ ਵਾਸਤੇ, ਕਿੱਥੇ ਸੂਬਾ ਲਿਆ ਕੇ ਥੱਲੇ ਮਾਰਿਆ ਚੱਕ ਕੇ। ਸੋ ਇਸ ਕਰਕੇ ਪੰਜਾਬ ਦੀ ਆਨ ਬਾਨ ਤੇ ਸ਼ਾਨ ਦੀ ਲੜਾਈ ਹੈ। ਪ੍ਰਗਟ ਸਿੰਘ ਜੀ ਕਹਿੰਦੇ ਸੀ ਦੇਖਦੇ ਹਾਂ ਕਿੰਨਾ ਕੁ ਚਿਰ ਲੱਤ ਲਾਉਂਦਾ। ਉਹ ਜਨਾਬ ਜੀ, ਮੈਂ ਨਾ ਤਾਂ ਕੋਈ ਕਿਸੇ ਤੋਂ ਕਮਿਸ਼ਨ ਲੈਣਾ, ਨਾ ਮੈਨੂੰ ਕੋਈ ਖਜ਼ਾਨੇ ਵਾਸਤੇ ਚੈੱਕ ਚਾਹੀਦਾ ਇਹਨਾਂ ਤੋਂ ਵੀ ਇੰਨੇ ਪੈਸੇ ਲੈ ਲਓ। ਹੁਣ ਥੋੜਾ ਜਿਹਾ ਬੀਬੀਐਮਬੀ ਥੋੜਾ ਜਿਹਾ ਥੱਲੇ ਆ ਗਈ, ਥੋੜਾ ਜਿਹਾ ਗਰਦਨ ਚੋਂ ਕਿੱਲਾ ਨਿਕਲਿਆ ਥੋੜਾ ਜਿਹਾ। ਕਹਿੰਦੇ ਉਧਾਰ ਦੇ ਦਿਓ ਜੀ ਸਾਨੂੰ, ਵੀ ਉਧਾਰ ਦੇ ਦਿਓ, ਵੀ ਜਿੰਨਾ ਦਿਓਗੇ ਓਨਾ ਫਿਰ ਬਾਅਦ ਚ ਕੱਟ ਲਿਓ। ਮੈਂ ਕਿਹਾ ਉਧਾਰ ਵੀ ਤਾਂ ਉਹੀ ਦਊ ਜਿਹਦੇ ਕੋਲ ਪੈਸੇ ਹੋਣਗੇ, ਤੇ ਪਾਣੀ ਹੈ ਨਹੀਂ, ਮੈਂ ਕਿੱਥੋਂ ਦੇ ਦਈਏ ਤੁਹਾਨੂੰ? 15 ਦਿਨ ਠਹਿਰ ਜਾਓ, ਉਦੋਂ ਦੇ ਦਾਂਗੇ ਤੁਹਾਨੂੰ। 20 ਤਰੀਕ ਨੂੰ ਤੁਹਾਡਾ ਬਣਦਾ ਲੈ ਲਿਓ ਉਹਨੂੰ, ਪਰ ਆਪਦਾ ਫਿਰ ਅਗਲੀ 20 ਮਈ ਤੱਕ ਚਲਾਉਣਾ ਪੈਣਾ ਤੁਹਾਨੂੰ। ਫਿਰ ਆ ਜਿਹੜਾ 4000 ਦਿੰਦੇ ਆ, ਇਹ ਵੀ ਨਾ ਕਿਤੇ ਕਹੋ ਵੀ 4000 ਤਾਂ ਦੇ ਹੀ ਦਿੰਦੇ ਹੁੰਦੇ ਆ, ਉਹ ਵੀ ਨਹੀਂ ਫਿਰ ਅਗਲੀ ਵਾਰ ਮਿਲਣਾ ਫਿਰ ਅੰਕੜਿਆਂ ਮੁਤਾਬਕ। ਜਿਹੜਾ ਹੁਣ ਕੋਰਟਾਂ 'ਚ ਫਿਰਦੇ ਨੇ, ਹਾਈ ਕੋਰਟ 'ਚ ਤੁਰੇ ਫਿਰਦੇ ਨੇ, ਐਂ ਲੈ ਲਓਗੇ ਪਾਣੀ ਸਾਥੋਂ ਧੱਕੇ ਨਾਲ? ਸੋ ਇਹ ਧੱਕਾ ਨਹੀਂ ਚੱਲੂਗਾ। ਮੈਂ ਧੰਨਵਾਦ ਕਰਦਾ ਕਿ ਜਦੋਂ ਆਲ ਪਾਰਟੀ ਮੀਟਿੰਗ ਸੀ, ਬਾਜਵਾ ਸਾਹਿਬ ਆਏ ਸੀ। ਚਲੋ ਐਲਓਪੀ ਸਾਹਿਬ ਨਹੀਂ ਆਏ, ਇਹਨਾਂ ਦੇ ਪ੍ਰਧਾਨ ਵੀ ਨਹੀਂ ਆਏ, ਕੋਈ ਕੰਮ ਹੋ ਗਿਆ ਹੋਣਾ ਬਹੁਤ ਜ਼ਰੂਰੀ, ਪਾਣੀ ਤੋਂ ਜ਼ਿਆਦਾ ਜ਼ਰੂਰੀ ਕੰਮ ਹੋਣਾ ਕੋਈ। ਤੇ ਪਰ ਬਾਕੀ ਸਾਰੀਆਂ ਪਾਰਟੀਆਂ ਦੇ ਪ੍ਰਧਾਨ ਆਏ, ਨਛੱਤਰਪਾਲ ਜੀ ਖੁਦ ਆਏ, ਅਯਾਲੀ ਸਾਹਿਬ ਨੂੰ ਬੁਲਾਇਆ ਸੀਗਾ, ਪਤਾ ਨਹੀਂ ਕਿਉਂ ਨਹੀਂ ਆਪ ਆਏ। ਪਰ ਅਕਾਲੀ ਦਲ ਦੇ ਚੀਮਾ ਸਾਹਿਬ ਤੇ ਉਹ ਆਪਣਾ ਭੂੰਦੜ ਸਾਹਿਬ ਆਏ, ਉਹਨਾਂ ਦੇ ਪ੍ਰਧਾਨ ਨਹੀਂ ਆਇਆ, ਕੋਈ ਹੋਰ ਕੰਮ ਹੋਣਾ। ਸੋ ਆਲ ਪਾਰਟੀ ਮੀਟਿੰਗ ਦੇ ਵਿੱਚ ਸਾਰਿਆਂ ਨੇ ਮਤਲਬ ਬੈਠ ਕੇ ਗੱਲ ਕੀਤੀ ਵੀ ਹਾਂ ਯਾਰ, ਇਸ ਮਾਮਲੇ 'ਚ ਨਾਲ। ਅੱਜ ਵੀ ਤੁਸੀਂ ਕਿਹਾ, ਮੈਂ ਧੰਨਵਾਦ ਕਰਦਾ ਇਸ ਗੱਲ ਦਾ। ਉਹ ਤੁਸੀਂ ਹਿਸਟਰੀ ਦੀ ਗੱਲ ਛੇੜ ਲਈ, ਐਵੇਂ ਹੋ ਜਾਂਦਾ ਆਪਣੇ 'ਚ ਕੋਈ, ਅਸੀਂ ਕੋਈ ਆਪਣੀ ਕੋਈ ਵੱਟ ਦਾ ਰੌਲਾ ਨਹੀਂ। ਤੁਸੀਂ ਮਾਝੇ ਵਾਲੇ ਹੋ, ਅਸੀਂ ਮਾਲਵੇ ਵਾਲੇ, ਨਾ ਕੋਈ ਵੱਟ ਸਾਂਝੀ ਹੈ, ਨਾ ਕੋਈ ਆਪਣਾ ਕੋਈ, ਤੁਹਾਡਾ ਆਪਣਾ ਕਲਚਰ ਹੈ। ਮਾਝੇ ਦਾ ਕਲਚਰ ਤੇ ਮਾਲਵੇ ਦਾ ਕਲਚਰ ਲਗਭਗ ਸੇਮ ਮਿਲਦਾ ਹੀ ਹੈ, ਐਗਰੈਸਿਵ ਆ ਸਾਰੇ, ਹੈਨਾ? ਕੋਈ ਗੱਲ ਨਹੀਂ, ਹੋ ਜਾਂਦਾ ਵਾਧ ਘਾਟ, ਤੱਤ ਠੰਡ ਹੋ ਜਾਂਦੀ ਹੈ, ਕੋਈ ਗੱਲ ਨਹੀਂ। ਹੱਸ ਲਿਆ ਕਰੋ ਥੋੜਾ ਜਿਹਾ, ਹੱਸ ਹਰ ਵਕਤ ਹੈ ਨਾ, ਉਹ ਅੰਦਰ ਫਿਰ ਉਹੋ ਜਿਹੀਆਂ ਵੇਵਸ ਪੈਦਾ ਹੋ ਜਾਂਦੀਆਂ ਨੇ ਜਨਾਬ, ਨੈਗੇਟਿਵ ਵੇਵਸ ਪੈਦਾ ਹੋ ਜਾਂਦੀਆਂ ਨੇ ਹਰ ਵਕਤ ਨਾ। ਹੱਸਿਆ ਕਰ, ਹੱਸਿਆ ਕਰ, ਹਾਂ, ਪੋਜ਼ਿਟਿਵ। ਮੈਂ ਬਿਲਕੁਲ ਠੀਕ ਹਾਂ, ਮੈਂ ਤਾਂ ਉੱਥੇ ਜਾ ਕੇ ਆਇਆ ਜਿੱਥੇ ਤੁਸੀਂ ਜਾਂਦੇ ਹੁੰਦੇ ਹੋ।
ਤੁਸੀਂ ਉੱਥੇ ਬੰਗਲੌਰ ਵੀ ਜਾ ਕੇ ਤੁਹਾਨੂੰ ਯਾਦ ਕਰਦੇ ਸੀ, ਮੈਂ ਜਾ ਕੇ ਆਇਆ, ਮੈਂ ਜਾ ਕੇ ਆਇਆ, ਮੈਂ ਜਾ ਕੇ ਆਇਆ, ਮੈਂ ਜਾ ਕੇ ਆਇਆ, ਤੁਹਾਨੂੰ ਯਾਦ ਕਰਦੇ ਸੀ ਉਹ, ਤਾਂ ਹੀ ਤਾਂ ਮੈਂ ਕਹਿੰਦਾ, ਕਹਿੰਦੇ ਹੁਣ ਆਏ ਨਹੀਂ। ਮੈਂ ਕਿਹਾ ਭੇਜਾਂਗੇ, ਭੇਜਾਂਗੇ, ਤੁਸੀਂ ਜਾ ਕੇ। But same, same to you, same to you. ਉਹ ਜਿੰਦਲ ਵਾਲੇ ਤੁਹਾਨੂੰ ਯਾਦ ਕਰਦੇ ਸੀ, ਮੈਂ ਹੁਣੀ ਆਇਆ। ਉੱਥੇ ਨਾ ਲੜ ਪਈਏ ਨਾ, ਉੱਥੇ ਕੋਈ ਛਡਾਉਣ ਵਾਲਾ ਵੀ ਹੈ ਨਹੀਂ। ਇੱਥੇ ਤਾਂ ਸਪੀਕਰ ਸਾਹਿਬ ਹੈਗੇ ਆ, ਚਲੋ ਕਹਿੰਦੇ ਚੇਅਰ ਨੂੰ ਐਡਰੈਸ ਕਰੋ, ਉੱਥੇ ਤਾਂ ਫਿਰ ਇੱਕ ਦੂਜੇ ਨੂੰ ਐਡਰੈਸ ਕਰਾਂਗੇ ਫਿਰ। ਨਹੀਂ ਨਹੀਂ, ਕੋਈ ਐਸੀ ਗੱਲ ਨਹੀਂ। ਮੈਂ ਇਹ ਕੋਈ ਜਾਤੀ, ਕੋਈ ਕਿਸੇ ਨਾਲ ਵਿਅਕਤੀਗਤ ਵਿਰੋਧ ਨਹੀਂ, ਵਿਚਾਰਕ ਮਤਭੇਦ ਤਾਂ ਚੱਲਦੇ ਰਹਿੰਦੇ ਆ, ਉਹ ਤਾਂ ਫਿਰ ਲੋਕਤੰਤਰ ਦਾ ਇਹੀ ਤਾਂ ਫਿਰ ਮਜ਼ਾ ਕਿ ਜੇ ਸਾਰੇ ਇੱਕ ਪਾਸੇ ਹੋ ਗਏ, ਉਹ ਤਾਂ ਫਿਰ ਬਾਇਸਡ ਹੋ ਗਿਆ ਨਾ। ਹਰੇਕ ਦਾ ਜਿਹੜਾ ਆਪਣਾ ਵਿਚਾਰ ਹੈ, ਹਰ ਇੱਕ ਪਾਰਟੀ, ਸਾਰੀਆਂ ਕਾਮਰੇਡ ਪਾਰਟੀਆਂ ਵੀ ਆਈਆਂ ਸੀ, ਉਹਨਾਂ ਨੇ ਵੀ ਆਪਣੇ ਵਿਚਾਰ ਦਿੱਤੇ ਆ। ਸੋ ਅੱਜ ਇਸ ਭਰੀ ਸਭਾ ਦੇ ਵਿੱਚ ਮੈਂ ਧੰਨਵਾਦ ਵੀ ਕਰਦਾ ਕਿ ਤੁਸੀਂ ਪੰਜਾਬ ਦੇ ਲੋਕਾਂ ਨੂੰ ਥੋੜ੍ਹਾ ਜਿਹਾ ਠੰਡੀ ਹਵਾ ਦਾ ਬੁੱਲਾ ਆਇਆ ਉਸ ਦਿਨ ਕਿ ਚਲੋ ਯਾਰ, ਬਾਕੀ ਸਾਰੀਆਂ ਗੱਲਾਂ ਛੱਡ ਕੇ ਅੱਜ ਇਕੱਠੇ ਨੇ। ਕਿਸੇ ਮੁੱਦੇ ਤੇ ਤਾਂ ਆਪਾਂ, ਜਿਵੇਂ ਸਪੀਕਰ ਸਾਹਿਬ ਨੇ ਕਿਹਾ ਕਿ ਧਾੜਵੀ ਆਉਂਦੇ ਰਹੇ ਜਦੋਂ ਬਾਹਰੋਂ, ਤਾਂ ਪੰਜਾਬੀ ਇਕੱਠੇ ਹੋ ਜਾਂਦੇ ਸੀ। ਆਪਸ 'ਚ ਪਰਿਵਾਰ 'ਚ ਵੀ ਚੱਲਦਾ ਰਹਿੰਦਾ ਹੈ ਝਗੜਾ, ਪਰ ਜਦੋਂ ਪਰਿਵਾਰ ਤੇ ਕੋਈ ਹਮਲਾ ਕਰ ਦਿੰਦਾ ਤਾਂ ਸਾਰਾ ਪਰਿਵਾਰ ਇਕੱਠਾ ਹੋ ਜਾਂਦਾ ਫਿਰ। ਸੋ ਇੱਕ ਪਰਿਵਾਰ ਵਾਂਗੂ ਆਪਾਂ, ਤੇ ਮੈਨੂੰ ਲੱਗਦਾ ਵੀ ਅੱਜ ਦੀ ਇਸ ਕਾਰਵਾਈ ਨੂੰ ਦਿੱਲੀ ਤੱਕ ਦੇਖਿਆ ਜਾ ਰਿਹਾ ਹੋਊਗਾ ਉਹਨਾਂ ਵੱਲੋਂ ਕਿ ਇਕੱਠੇ ਨੇ ਸਾਰੇ। ਜੇ ਅੱਜ ਆਪਾਂ ਕੋਈ ਇਦਾਂ ਦਾ ਮੈਸੇਜ ਦੇਤਾ ਕਿ ਯਾਰ ਫੇਰ ਲੜੀ ਜਾਂਦੇ ਆ, ਉਹ ਫਿਰ ਫਾਇਦਾ ਉਠਾ ਜਾਣਗੇ ਇਸ ਗੱਲ ਦਾ। ਸੋ ਇਸ ਕਰਕੇ ਜੇ ਪਾਣੀ ਦਾ ਕੋਈ ਗੇਟ ਜਿਹੜਾ ਖੁੱਲ੍ਹਦਾ, ਇਹ ਨਾ ਸੋਚਿਓ ਕਿ ਭਾਖੜਾ ਦਾ ਖੁੱਲ੍ਹ ਗਿਆ ਜਾਂ ਨੰਗਲ ਤੋਂ ਖੁੱਲ੍ਹ ਗਿਆ। ਉਹ ਆਪਣੇ ਘਰ ਦਾ ਪਾਣੀ, ਆਪਣੇ ਘਰ ਦਾ ਪਾਣੀ ਉਹਦੇ ਸਮਝ ਲਓ ਗਿਆ, ਕਿਉਂਕਿ ਜਦੋਂ ਦੂਜੇ ਦੇ ਘਰ ਅੱਗ ਲੱਗਦੀ ਹੈ ਉਦੋਂ ਉਹ ਲੋਹੜੀ ਲੱਗਦੀ ਹੈ, ਜਦੋਂ ਆਪਣੇ ਘਰੇ ਅੱਗ ਲੱਗਦੀ ਹੈ ਉਦੋਂ ਸੇਕ ਲੱਗਦਾ। ਸੋ ਇਸ ਤੋਂ ਪਹਿਲਾਂ ਕਿ ਇਹ ਅੱਗ ਜਿਹੜੀ ਹੈ ਉਹ ਹਰ ਘਰ ਦੇ ਵਿੱਚ ਆ ਜਾਏ ਕਿ ਪਾਣੀ ਦੀ ਕਮੀ ਹੋ ਗਈ, ਨਲਕੇ ਤਾਂ ਕੰਮ ਛੱਡ, ਨਲਕੇ ਤਾਂ ਹੈ ਨਹੀਂ ਹੁਣ, ਨਲਕੇ ਤਾਂ ਹੈ ਨਹੀਂ ਪਿੰਡਾਂ 'ਚ। ਫਿਰ ਦੁਬਾਰਾ ਲੋਕਾਂ ਨੇ ਪੁਰਾਣਾ ਸਿਸਟਮ ਥੋੜ੍ਹਾ ਜਿਹਾ ਮਾਡਰਨ ਕਰ ਲਿਆ ਕਿ ਇੱਕ ਘਰ ਦੇ ਵਿੱਚ ਮੋਟਰ ਲਾ ਲੈਂਦੇ ਆ, 10-10 ਘਰ ਪੈਸੇ ਪਾ ਕੇ ਇੱਕ ਘਰ 'ਚ ਮੋਟਰ ਲਾ ਕੇ 10-10 ਘਰ ਉਸ ਮੋਟਰ ਤੋਂ ਪਾਣੀ ਲੈ ਕੇ ਜਾਂਦੇ। ਫਿਰ ਦੁਬਾਰਾ ਉਹੀ ਘੜਿਆਂ ਵਾਲਾ ਸੀਜ਼ਨ ਆ ਗਿਆ। ਚਲੋ ਹੁਣ ਘੜੇ ਨਹੀਂ ਹੈਗੇ, ਸਟੀਲ ਦੇ ਭਾਂਡੇ ਨੇ, ਹੈ ਨਾ? ਸੋ ਇਹ ਦੁਬਾਰਾ ਕਿਉਂ ਐਦਾਂ ਹੋ ਗਿਆ ਕਿ ਪੰਜਾਬ, ਫਿਰ ਪੰਜਾਬ ਦਾ ਨਾਮ ਹੀ ਰਹਿ ਗਿਆ ਇਕੱਲਾ ਪੰਜ ਆਬ। ਪੰਜ ਕਿੱਥੇ ਨੇ ਜਿਹੜੇ ਦੋ ਹੈ? ਹਾਂ, ਜਿਹੜਾ ਇਹ ਟ੍ਰੀਟੀ ਕਹਿੰਦੇ ਅਸੀਂ ਰੱਦ ਕਰ ਦਾਂਗੇ ਪਾਕਿਸਤਾਨ ਵਾਲੀ, ਉਹ ਸਭ ਤੋਂ ਜ਼ਿਆਦਾ ਜਿਹੜਾ ਨੇੜੇ ਪੈਂਦਾ ਔਰ ਜਿਹੜੀ ਗ੍ਰੈਵਿਟੀ ਵੀ ਸਾਥ ਦੇ ਰਹੀ ਹੈ, ਉਹ ਸਾਨੂੰ ਦੇ ਦਿਓ ਤੁਸੀਂ। ਤੁਸੀਂ ਸਾਨੂੰ ਦੇ ਦਿਓ, ਪੌਂਗ 'ਚ ਦੇ ਦਿਓ, ਰਣਜੀਤ ਸਾਗਰ 'ਚ ਦੇ ਦਿਓ, ਹੈ ਨਾ, ਸਾਨੂੰ ਦੇ ਦਿਓ, ਅਸੀਂ ਅੱਗੇ ਦੇ ਦਾਂਗੇ, ਸਾਨੂੰ ਕੀ ਪ੍ਰੋਬਲਮ ਹੈ ਜੀ? ਉਹ ਇੱਕ ਐਮਪੀ ਹੈ ਬੀਜੇਪੀ ਦਾ, ਕੋਈ ਬਜ਼ੁਰਗ ਹੈ, ਮੇਰੇ ਖਿਆਲ ਪਤਾ ਨਹੀਂ ਹਰਿਆਣੇ ਤੋਂ, ਪਤਾ ਨਹੀਂ ਕਿਤੋਂ, ਉਹ ਕਹਿੰਦਾ ਪੌਂਗ ਤੇ ਰਣਜੀਤ ਸਾਗਰ 'ਚ ਪਾਣੀ ਦੇਣ ਦਾ ਕੀ ਫਾਇਦਾ ਹੋਇਆ? ਉਹ ਉੱਥੋਂ ਕਿਹੜਾ ਹਰਿਆਣੇ ਨੂੰ ਕੋਈ ਸਿੱਧੀ ਨਹਿਰ ਆਉਂਦੀ ਹੈ? ਮੈਂ ਕਿਹਾ ਉਹੀ ਪਾਣੀ ਥੋੜ੍ਹੀ ਦੇਣਾ ਹੈ ਵੀ ਤੁਹਾਡਾ ਜੇ ਖਾਤਾ ਮੁਹਾਲੀ ਹੋਵੇ ਬੈਂਕ 'ਚ, ਪੈਸੇ ਤਾਂ ਭਾਵੇਂ ਕਲਕੱਤੇ ਕਢਾ ਲਓ ATM ਨਾਲ, ਉਹੀ ਗੱਲ ਹੈ, ਤੁਸੀਂ ਉੱਥੇ ਜਮ੍ਹਾਂ ਕਰਾ ਦਿਓ, ਅਸੀਂ ਇੱਧਰੋਂ ਭਾਖੜਾ ਦੇ ਪਾਸੇ ਭੇਜ ਦਾਂਗੇ ਤੁਹਾਨੂੰ, ਜਿੰਨਾ ਤੁਸੀਂ ਜਮ੍ਹਾਂ ਕਰਾਇਆ ਓਨਾ ਇੱਧਰੋਂ ਲੈ ਲਿਓ। ਇਹ 'ਚ ਕਿਹੜੀ ਗੱਲ ਹੈ? ਮਾਡਰਨ ਤਰੀਕੇ ਨੇ, ਪਰ ਨਾ ਧੱਕਾ ਕਰਨਾ ਹੈ। ਪਾਣੀ ਤਾਂ ਦੇਣਾ ਨਹੀਂ ਨਾ, ਧੱਕਾ ਕਰਨਾ ਹੈ। ਸੋ ਇਸ ਕਰਕੇ ਧੱਕਾ ਤਾਂ ਨਹੀਂ ਪੰਜਾਬੀ ਸਹਿੰਦੇ ਜੀ। ਪਿਆ ਉਹ ਕਹਿੰਦੇ ਨਾ ਕਿ ਜੱਟ ਗੰਨਾ ਨਹੀਂ ਦਿੰਦਾ, ਗੁੜ ਦੀ ਭੇਲੀ ਦੇ ਦਿੰਦਾ, ਉਹ ਕਈ ਗੰਨਿਆਂ ਦੀ ਬਣਦੀ ਹੈ। ਸੋ ਇਸ ਕਰਕੇ ਪਿਆਰ ਨਾਲ ਸਾਥੋਂ ਜਾਨ ਲੈ ਲਓ ਚਾਹੇ, ਪੰਜਾਬੀ ਤਾਂ ਅਸੀਂ ਤਾਂ ਮੇਜ਼ਬਾਨੀ ਲਈ, ਅਸੀਂ ਤਾਂ ਜੇ ਕੋਈ ਸਾਡੇ ਮਹਿਮਾਨ ਆ ਜੇ, ਆਪ ਅਸੀਂ ਥੱਲੇ ਚਟਾਈ ਵਿਛਾ ਕੇ ਸੌਂਈਏ ਭਾਵੇਂ, ਪਰ ਮਹਿਮਾਨ ਨੂੰ ਅਸੀਂ ਆਪਣੇ ਸਭ ਤੋਂ ਮਖਮਲੀ ਬਿਸਤਰੇ ਜਿਹੜੇ ਘਰੇ ਅਵੇਲੇਬਲ ਨੇ ਉਹ ਦਿੰਦੇ ਹਾਂ। ਅਸੀਂ ਮੇਜ਼ਬਾਨੀ ਵਾਸਤੇ ਮੰਨੇ ਹੋਏ ਹਾਂ ਤੇ ਸਾਡੇ ਨਾਲ ਤੁਸੀਂ ਧੱਕਾ ਕਰੀ ਜਾਂਦੇ ਹੋ। ਬਾਂਹ ਮਰੋੜ ਲੂੰਗਾ, ਐਂ ਕਿਵੇਂ ਬਾਂਹ ਮਰੋੜ ਲੂੰਗੇ ਫਿਰ? ਉਹ ਤਾਂ ਫਿਰ ਪੋਰਸ ਨੇ ਸਿਕੰਦਰ ਵੀ ਰੋਕ ਲਿਆ ਸੀ, ਤਾਂ ਫਿਰ ਉਹੀ ਹੈ ਨਾ ਅਸੀਂ। ਤੇ ਬਾਰਡਰਾਂ ਤੇ ਅਸੀਂ ਖੜ੍ਹੇ ਹਾਂ ਜੀ, ਉਧਰੋਂ ਉਧਰ ਟੈਨਸ਼ਨ ਪਈ ਪਈ ਹੈ, ਇਹ ਨਵਾਂ ਪੰਗਾ ਪਾਈ ਜਾਂਦੇ ਆ। ਹੁਣ ਦੱਸੋ ਕੀ ਕਰੀਏ ਅਸੀਂ? ਇਹ ਕੋਈ ਮੈਂ ਮੁੱਦਾ ਬਣਾਇਆ ਇਹ? ਜੇ ਉਹ ਨਾ ਬਿੱਲ 8500 ਦੀ ਮੰਗ ਕਰਦੇ, 20 ਤਰੀਕ ਨੂੰ ਉਹਨੂੰ ਵੈਸੇ ਹੀ ਮਿਲ ਜਾਣਾ ਸੀ। ਧੰਨਵਾਦ ਕਰਨ ਦੀ ਬਜਾਏ ਸਗੋਂ ਉਲਟਾ ਬਾਂਹ ਮਰੋੜਨ ਲੱਗ ਗਏ। ਐਂ ਤਾਂ ਨਹੀਂ ਫਿਰ ਹੁੰਦਾ ਜੀ ਕੰਮ। ਇਹ ਗਲਤ ਤਰੀਕਾ ਹੈ ਜਿਹੜਾ ਇਹਨਾਂ ਦਾ ਕੰਮ ਕਰਨ ਦਾ ਤਰੀਕਾ ਬੀਜੇਪੀ ਦਾ, ਉਹ ਬਾਂਹ ਮਰੋੜਨ ਵਾਲਾ ਹੈ। ਉਹ ਹੋਰਾਂ ਦੀਆਂ ਮਰੋੜ ਲੈਂਦੇ ਹੋਣਗੇ, ਉਹ ਮੰਨ ਮੁੰਨ ਵੀ ਜਾਂਦੇ ਹੋਣਗੇ, ਪਰ ਪੰਜਾਬੀ ਨੇ, ਪੰਜਾਬੀ ਜਿਹੜੀ ਗੱਲ ਤੇ ਅੜ ਗਏ ਤਾਂ ਅੜ ਗਏ ਫਿਰ, ਜਿੱਥੇ ਖੜ੍ਹ ਗਏ ਤਾਂ ਖੜ੍ਹ ਗਏ ਫਿਰ। ਸੋ ਇਸ ਕਰਕੇ ਪਾਣੀਆਂ ਦੇ ਮਾਮਲੇ 'ਚ -5.03% ਤੇ ਚੱਲ ਰਿਹਾ ਹਰਿਆਣਾ, ਇੰਨਾ ਵਰਤ ਗਏ। 16 ਤੋਂ 17 ਹਜ਼ਾਰ ਕਿਊਸਿਕ ਜ਼ਿਆਦਾ ਵਰਤੀ ਬੈਠੇ ਆ ਆਪਣੇ ਅਲੋਟਡ ਕੋਟੇ ਤੋਂ। 103% ਤੇ ਫਿਰਦੇ, ਤਾਂ ਹੀ ਤਾਂ 104 ਤੇ ਆ ਗਏ। ਸੋ ਇਸ ਕਰਕੇ ਅਸੀਂ ਦਰਿਆਦਿਲੀ ਦਿਖਾ ਰਹੇ ਹਾਂ ਕਿ ਲੈ ਲਓ ਪਾਣੀ, ਚਲੋ ਕੋਈ ਨਹੀਂ, ਭਾਈ ਕਨ੍ਹਈਆ ਜੀ ਦੇ ਵਾਰਸ ਆਂ, ਪਾਣੀ ਪੀਣ ਨੂੰ ਤਾਂ ਅਸੀਂ ਕਿਸੇ ਨੂੰ ਮਨ੍ਹਾ ਨਹੀਂ ਕਰਦੇ। ਉਹਨਾਂ ਤੋਂ ਅਸੀਂ ਸਿੱਖਿਆ ਕਿ ਦੁਸ਼ਮਣਾਂ ਨੂੰ ਵੀ ਪਾਣੀ ਪਿਆਇਆ ਸੀ। ਚਲੋ ਹਰਿਆਣਾ ਸਾਡਾ ਦੁਸ਼ਮਣ ਥੋੜ੍ਹੀ ਹੈ, ਸਾਡੇ ਮੁਲਕ ਦੇ ਹੀ ਲੋਕ ਨੇ, ਉਹ 'ਚ ਲੋਕਾਂ ਦਾ ਕੋਈ ਕਸੂਰ ਨਹੀਂ, ਪਰ ਜਿਹੜੀਆਂ ਰਾਜਨੀਤੀਆਂ ਕਰਦੇ ਨੇ ਇਹ, ਉਹ ਗਲਤ ਨੇ। ਸੋ ਇਸ ਕਰਕੇ ਮੈਂ ਬਹੁਤ ਧੰਨਵਾਦ ਕਰਦਾ ਇੱਕ ਵਾਰੀ ਫੇਰ ਸਾਰੇ ਚੁਣੇ ਹੋਏ ਨੁਮਾਇੰਦਿਆਂ ਦਾ ਕਿ ਇਸ ਸੰਕਟ ਦੇ ਮੌਕੇ 'ਚ, ਕਿਉਂਕਿ ਮੈਨੂੰ ਪੰਜਾਬ ਦੀ ਜ਼ਿੰਮੇਵਾਰੀ ਸੌਂਪੀ ਹੋਈ ਹੈ ਲੋਕਾਂ ਨੇ, being a head of the state ਔਰ 3.5 ਕਰੋੜ ਲੋਕਾਂ ਦੇ ਕਸਟੋਡੀਅਨ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਹੈ ਕਿ ਸੰਕਟ ਦੇ ਮੌਕੇ ਮੂਹਰੇ ਲੱਗੀਏ। ਨੈਲਸਨ ਮੰਡੇਲਾ ਜੀ ਨੂੰ ਕਿਸੇ ਨੇ ਪੁੱਛਿਆ ਕਿ ਲੋਕ ਲੀਡਰ ਕਦੋਂ ਮੰਨਦੇ ਨੇ ਕਿਸੇ ਬੰਦੇ ਨੂੰ, ਤਾਂ ਉਹਨਾਂ ਨੇ ਕਿਹਾ, ਜੇ ਕੌਮ ਨੇ ਖੁਸ਼ੀ ਮਨਾਉਣੀ ਹੋਵੇ, ਕੋਈ ਖੁਸ਼ੀ ਦਾ ਪਲ ਹੋਵੇ, ਤਾਂ ਆਪ ਪਿੱਛੇ ਹੋ ਜਾਓ, let the people enjoy, ਲੋਕਾਂ ਨੂੰ ਇੰਜੋਏ ਕਰ ਲੈਣ ਦਿਓ। ਤੇ ਜਦੋਂ ਕੋਈ ਕੌਮ ਤੇ ਸੰਕਟ ਆ ਜੇ, ਆਪ ਮੂਹਰੇ ਲੱਗੋ, ਲੋਕਾਂ ਨੂੰ ਕਹੋ ਆਓ ਪਿੱਛੇ ਆਓ, ਆਪਾਂ ਇਸ ਮੁਸੀਬਤ ਨਾਲ ਲੜਦੇ ਹਾਂ ਤੇ ਆਪਾਂ ਇਸ ਮੁਸੀਬਤ ਤੋਂ ਛੁਟਕਾਰਾ ਪਾਵਾਂਗੇ, ਤਾਂ ਲੋਕ ਤੁਹਾਨੂੰ ਲੀਡਰ ਮੰਨ ਲੈਂਦੇ ਆ। ਇੱਥੇ ਉਲਟਾ ਸੀ ਪਹਿਲਾਂ, ਖੁਸ਼ੀਆਂ ਆਪ ਮਨਾਈ ਗਏ, ਸੰਕਟ ਵੇਲੇ ਲੋਕਾਂ ਨੂੰ ਮੂਹਰੇ ਕਰਨੇ, ਕੁਰਬਾਨੀਆਂ ਦੇਣ ਵਾਸਤੇ ਤਿਆਰ ਹੋ ਜਾਓ ਜੀ ਲੋਕੋ। ਲੈ, ਫਿਰ ਕਿੱਧਰ ਗਏ ਫਿਰ ਹੁਣ? ਸੋ ਇਸ ਕਰਕੇ ਪਬਲਿਕ ਆ ਯਾਦ ਰੱਖਦੀ ਹੈ। ਤੁਸੀਂ ਪਬਲਿਕ ਦੀ ਮੈਮਰੀ ਨੂੰ ਨਾ ਓਵਰਰੂਲਡ ਕਰੀ ਜਾਂਦੇ ਹੋ ਕਿ ਪਬਲਿਕ ਭੁੱਲ ਜਾਂਦੀ ਹੈ ਜੀ, 2 ਕੁ ਮਹੀਨਿਆਂ ਦੀਆਂ ਵੋਟਾਂ ਹੁੰਦੀਆਂ ਨੇ, 2 ਕੁ ਮਹੀਨੇ ਜਿਹੜੇ ਕੰਮ ਕਰਦਾ ਉਹੀ ਯਾਦ ਰਹਿੰਦੇ। ਸਾਰਾ ਯਾਦ ਰਹਿੰਦਾ ਲੋਕਾਂ ਦੇ। ਸੱਥਾਂ 'ਚ ਗੱਲਾਂ ਹੁੰਦੀਆਂ ਜਿਹੜੀਆਂ ਰਿਕਾਰਡ ਤੇ ਜਾਂਦੀਆਂ ਨੇ ਉਹ, ਜਿਵੇਂ ਆਪਣਾ ਸਾਰਾ ਕੁਝ ਰਿਕਾਰਡ ਤੇ ਜਾਂਦਾ, ਜਿਹੜੀ ਸੱਥ 'ਚ ਗੱਲ ਹੋ ਗਈ ਉਹ ਰਿਕਾਰਡ ਤੇ ਚਲੀ ਗਈ ਸਮਝ ਲਓ। ਸੋ ਸੱਥਾਂ ਦੇ ਵਿੱਚ ਗੱਲਾਂ ਇਹੀ ਨੇ ਕਿ ਭਾਈ ਪੰਜਾਬ ਵਾਸਤੇ ਕੋਈ ਖੜੇ, ਪੰਜਾਬ ਦੇ ਪਾਣੀਆਂ ਵਾਸਤੇ ਕੋਈ ਖੜੇ, ਕਿਉਂਕਿ ਪਾਣੀਆਂ ਤੋਂ ਲੋਕ ਪੀਣ ਵਾਲੇ ਤੋਂ ਵੀ, ਸਿੰਚਾਈ ਵਾਲੇ ਤੋਂ ਵੀ ਵਾਂਝੇ ਹੀ ਰਹੇ ਨੇ।